ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ। ਭਾਰਤ ਖਾਦ ਨਿਗਮ Fciਦੇ ਗੋਦਾਮ ਭਵਾਨੀਗੜ੍ਹ ਬਲਿਆਰ ਰੋਡ ਦੇ ਉੱਤੇ ਜੋ ਦ੍ਰਿਸ਼ ਦਿਖਾ ਰਹੇ ਹਾਂ ਤੁਹਾਨੂੰ, ਲੰਬੇ ਲੰਬੇ ਲੱਗੇ ਹੋਏ ਸਫੈਦੇ ਜੋ ਕਿ ਲੋਕਾਂ ਦੀ ਜਾਨ ਨੂੰ ਖਤਰਾ ਮੰਡਰਾ ਰਿਹਾ ਹੈ। ਕੁਝ ਦਿਨ ਪਹਿਲਾਂ ਆਏ ਹਨੇਰੀ ਤੂਫਾਨ ਦੇ ਕਾਰਨ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਟੁੱਟੇ ਹੋਏ ਸਫੈਦੇ ਜੋ ਕਿ ਇੱਕ ਤਰਸੇਮ ਕਾਂਸਲ ਜੀ ਦੇ ਜੋ ਕੋਹਲੂ ਹਨ, ਉਹਨਾਂ ਦੇ ਉੱਪਰ ਛੱਤ ਦੇ ਉੱਪਰ ਜਾ ਗਿਰੇ, ਜਿਨ੍ਹਾਂ ਦੇ ਉੱਤੇ ਉਹਨਾਂ ਦਾ ਕਾਫੀ ਨੁਕਸਾਨ ਹੋਇਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਟੁੱਟੇ ਹੋਏ ਸਫੈਦੇ ਤੁਹਾਡੇ ਸਾਹਮਣੇ ਨਜ਼ਰ ਆ ਰਹੇ ਹਨ। ਇਹ ਐਫ ਸੀ ਦੇ ਗੋਦਾਮਾਂ ਦੇ ਵਿੱਚ ਵੀ ਗਿਰੇ ਹੋਏ ਨਜ਼ਰ ਆ ਰਹੇ ਹਨ, ਜਿੱਥੇ ਕਿ ਉਹਨਾਂ ਦੀ ਟੈਂਕੀ ਅਤੇ ਏਸੀ ਦਾ ਉੱਪਰ ਲੱਗਿਆ ਹੋਇਆ ਸਿਸਟਮ ਵੀ ਟੁੱਟ ਚੁੱਕਿਆ ਹੈ। ਜਿੱਥੇ ਤੁਸੀਂ ਤਸਵੀਰਾਂ ਵਿੱਚ ਦਿਖਾ ਰਹੇ ਹਾਂ ਕਿ ਜਿੱਥੇ ਤਕਰੀਬਨ ਦਸ ਸਾਲਾਂ ਤੋਂ ਇਹਨਾਂ ਨੂੰ ਕਿਹਾ ਜਾ ਰਿਹਾ ਹੈ ਵੀ ਇਹਨਾਂ ਵੱਲ ਧਿਆਨ ਦਿੱਤਾ ਜਾਵੇ। ਇਹਨਾਂ ਮੁੱਦਿਆਂ ਨੂੰ ਲੈ ਕੇ ਅੱਜ ਬਲਿਆਰ ਰੋਡ ਉੱਤੇ ਐਫ ਸੀ ਆਈ ਦੇ ਅਤੇ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਅਤੇ ਇਸ ਸੰਬੰਧੀ ਜਦੋਂ ਮੈਨੇਜਰ ਨਾਲ ਪੱਖ ਜਾਣਨਾ ਚਾਹਿਆ ਤਾਂ ਉਹਨਾਂ ਨੇ ਗੱਲਬਾਤ ਕਰਨੀ ਮੁਨਾਸਬ ਨਾ ਸਮਝੀ। ਇਸ ਸੰਬੰਧੀ ਡੀਐਮ ਦੇ ਪੀਏ ਨਾਲ ਗੱਲਬਾਤ ਕੀਤੀ ਗਈ ਹੈ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
ਮੁਰਦਾਬਾਦ, ਮੁਰਦਾਬਾਦ। ਐਫਸੀਆਈ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਫਸੀਆਈ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਾਹਰ ਵੀ ਖੜ ਕੇ।
ਤੇ ਕਹਿੰਦਾ ਭਾਂ ਜੀ, ਤੁਹਾਡਾ ਆਪਦਾ ਝੰਡਾ ਦੇਖ ਲਓ ਕਿੱਥੇ ਆ। ਉੱਪਰ ਟੈਂਕੀ ਟੁੱਟੀ ਪਈ ਆ ਜੀ, ਮੇਰਾ ਭੰਨਤਾ ਜੀ ਸਾਰਾ।
ਕੀ ਨਾਮ ਹੈ ਜੀ?
ਮੇਰਾ ਨਾਮ ਲਾਭ ਸਿੰਘ ਜੀ।
ਕੀ ਇਹ ਸਫੈਦਾ ਗਿਰਿਆ ਹੈ ਕਿਸੇ ਦੀ ਦੁਕਾਨ ਦੇ ਉੱਪਰ, ਕੀ ਕਹੋਗੇ?
ਇਹ ਬਹੁਤ ਖਤਰਨਾਕ ਕੰਮ ਹੈ। ਜਿਹੜਾ ਤੂਫਾਨ ਆਇਆ, ਤੂਫਾਨ ਦੇ ਵਿੱਚ ਬਹੁਤ ਸਫੈਦੇ ਟੁੱਟੇ, ਜਿਹਨਾਂ ਦੀ ਉਮਰ ਕਾਫੀ ਲੰਬੀ ਹੋ ਗਈ ਹੈ। ਪੁਰਾਣੇ ਸਫੈਦੇ ਨੇ, ਇਹ ਟੁੱਟ ਕੇ ਕਿਸੇ ਦਾ ਵੀ ਨੁਕਸਾਨ ਕਰ ਸਕਦੇ ਨੇ। ਪ੍ਰਸ਼ਾਸਨ ਨੂੰ ਅਤੇ ਮਹਿਕਮੇ ਨੂੰ ਬੇਨਤੀ ਹੈ ਵੀ ਇਹਨੂੰ ਛੰਗਾਈ ਕਰਾਈ ਜਾਵੇ। ਜੋ ਟੁੱਟਿਆ ਇਹਨਾਂ ਦਾ ਨੁਕਸਾਨ ਹੈ, ਨੁਕਸਾਨ ਦੀ ਭਰਪਾਈ ਕਰੀ ਜਾਵੇ। ਕਿਸੇ ਦਾ ਵੀ ਨੁਕਸਾਨ ਹੈ, ਕੋਈ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ, ਅੱਜ ਘੱਟ ਹੋਇਆ, ਕੱਲ੍ਹ ਨੂੰ ਵੱਧ ਵੀ ਹੋ ਸਕਦਾ। ਸੋ ਇਹਦੇ ਬਾਰੇ ਪ੍ਰਸ਼ਾਸਨ ਨੂੰ ਅਤੇ ਆਪਣੇ ਮਹਿਕਮੇ ਨੂੰ ਬੇਨਤੀ ਹੈ।
ਅਸੀਂ ਦੇਖਿਆ ਵੀ ਜਦੋਂ ਤੁਸੀਂ ਮੈਨੇਜਰ ਨੂੰ ਮਿਲਣ ਲੱਗੇ, ਇੱਕ ਸਿਕਿਉਰਿਟੀ ਗਾਰਡ ਵੀ ਰੋਕਦਾ ਨਜ਼ਰ ਆਇਆ ਵੀ ਮੈਂ ਤੁਹਾਨੂੰ ਮਿਲਣੇ ਦਾ। ਪਹਿਲਾਂ ਕਹਿੰਦਾ ਮੈਨੇਜਰ ਹੈ ਨਹੀਂ, ਜਦੋਂ ਤੁਸੀਂ ਉਹਨਾਂ ਨਾਲ ਮਾੜੀ ਬਹਿਸ ਕਰੀ ਤਾਂ ਉਹ ਕਹਿੰਦਾ ਵੀ ਹਾਂ, ਹੁਣ ਮੈਨੇਜਰ ਹੈਗਾ। ਤੁਹਾਨੂੰ ਲੱਗਦਾ ਵੀ ਇਹਨਾਂ ਦੇ ਜਿਹੜੇ ਸਿਕਿਉਰਿਟੀ ਗਾਰਡ ਨੇ ਉਹ ਵੀ ਬਹੁਤ ਲੋਕਾਂ ਨਾਲ ਗਲਤ ਬਦਤਮੀਜ਼ੀ ਕਰਦੇ ਨੇ?
ਇਹ ਸਿਕਿਉਰਿਟੀ ਗਾਰਡ ਵੀ ਗੇਟ ਤੋਂ ਅੰਦਰ ਨਹੀਂ ਹੋਣ ਦਿੰਦੇ, ਕਹਿੰਦੇ ਮੈਨੇਜਰ ਸਾਡਾ ਹੈ ਨਹੀਂ, ਜਦ ਕਿ ਮੈਨੇਜਰ ਅੰਦਰ ਬੈਠਾ ਹੈ। ਦੁਬਾਰਾ ਉਹਨਾਂ ਦੇ ਰਿਕੁਐਸਟ ਕਰਨ 'ਤੇ ਫਿਰ ਉਹਨਾਂ ਨੇ ਸਾਨੂੰ ਦੁਬਾਰਾ ਮੈਨੇਜਰ ਸਾਹਿਬ ਨੂੰ ਬੁਲਾਇਆ। ਮੈਨੇਜਰ ਸਾਹਿਬ ਕਹਿੰਦੇ ਸਾਡੇ ਕੋਲ ਕੋਈ ਆਉਣ ਦੀ ਮਤਲਬ ਉਹ ਨਹੀਂ, ਕੋਈ ਪਰਮਿਸ਼ਨ ਅਸੀਂ ਤੁਹਾਡੇ ਨਾਲ ਗੱਲਬਾਤ ਨਹੀਂ ਕਰ ਸਕਦੇ। ਇਹ ਸਾਡਾ ਉੱਪਰਲਾ ਡਿਪਾਰਟਮੈਂਟ ਕਹਿੰਦੇ ਉਹ ਕਰਨਗੇ।
ਨਹੀਂ, ਜਦੋਂ ਲੱਗਦਾ ਨਹੀਂ ਵੀ ਜਦੋਂ ਮੈਨੇਜਮੈਂਟ ਉਰੇ ਬੈਠਾ ਹੈ, ਕਿਸੇ ਕੰਮ ਕੀ ਕੰਮ ਵਾਸਤੇ ਬੈਠਾ?
ਉਹਨਾਂ ਦਾ ਹੱਕ ਹੈ ਜੀ ਇਹਦਾ, ਜਦੋਂ ਕੋਈ ਸੁਣਵਾਈ ਕਰਨ ਦਾ ਹੱਕ ਹੈ ਉਹਨਾਂ ਦਾ, ਜਦੋਂ ਉਰੇ ਬੈਠੇ ਨੇ ਉਹ ਪੁੱਛਣ ਜਾ ਕੇ ਲੋਕਾਂ
ਤੁਹਾਨੂੰ ਲੱਗਦਾ ਨਹੀਂ ਵੀ ਪੰਜਾਬ ਵਾਸੀਆਂ ਨਾਲ ਸਰੇਆਮ ਧੱਕਾ
ਸਰੇਆਮ ਧੱਕਾ ਜੀ, ਇਹ ਸੈਂਟਰ ਸਰਕਾਰ ਦੀ ਗੁੰਡਾਗਰਦੀ ਹੈ ਇਹ। ਇਹ ਮਹਿਕਮੇ ਨੂੰ ਆਪਣੇ ਉਹ ਕਰਨ, ਆਪਣੇ ਅਫਸਰਾਂ ਨੂੰ ਉਹ ਕਰਨ, ਤਾੜਨਾ ਕਰਨ, ਜੋ ਇਹ ਕਟਾਈ ਹੈ ਇਹਨਾਂ ਦੀ ਸਫੈਦਿਆਂ ਦੀ ਕਰਾਉਣ, ਕਿਸੇ ਰਸਤੇ ਜਾ ਨਾ ਕਿ ਰਾਹਗੀਰ ਦੇ ਕਿਸੇ ਦੁਬਾਰਾ ਮਤਲਬ ਵੱਡੀ ਉਡੀਕ ਕਰ ਰਿਹਾ ਜੀ, ਕਿਸੇ ਦੇ ਕੱਲ੍ਹ ਨੂੰ ਕਿਸੇ ਦੀ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਹੈ।
ਤੁਹਾਨੂੰ ਲੱਗਦਾ ਵੀ ਵੱਡੀ ਉਡੀਕ ਕਰ ਰਿਹਾ ਪ੍ਰਸ਼ਾਸਨ? ਕੀ ਨਾਮ ਹੈ ਜੀ?
ਮੇਰਾ ਨਾਮ ਆ ਮਲਕੀਤ ਸਿੰਘ ਜੀ।
ਮਲਕੀਤ ਜੀ, ਦਾ ਸਫੈਦਾ ਕਿਸੇ ਦੀ ਦੁਕਾਨ ਤੇ ਆ ਕੇ ਗਿਰਿਆ, ਤੇਜ਼ ਤੂਫਾਨ ਆਇਆ ਸੀ, ਕੁਦਰਤੀ ਕੋਲੋਂ ਕਰੋਪੀ ਸੀ।
ਇਹ ਤਾਂ ਜੀ ਸਫੈਦਾ ਇਹੋ ਜਿਹੇ ਸਫੈਦੇ ਨੇ ਜੀ, ਇੱਥੋਂ ਤਾਂ ਜਾਨ ਬਚਾਉਣੀ ਬਹੁਤ ਔਖੀ ਹੈ ਜੀ। ਸਾਨੂੰ ਪਤਾ ਜਦੋਂ ਮੀਂਹ ਹਨੇਰੀ ਤੇ ਤੂਫਾਨ ਆਇਆ ਵੀ ਅਸੀਂ ਕਿਵੇਂ ਲੋਕਾਂ ਦੀਆਂ ਦੁਕਾਨਾਂ 'ਚ ਭੱਜ ਕੇ ਆਪਣੀ ਜਾਨ ਬਚਾਈ ਹੈ ਜੀ ਅਸੀਂ ਨੇ। ਇਹ ਸਾਰੇ ਸਫੈਦੇ ਇਕੱਠੇ ਟੁੱਟੇ ਨੇ ਜੀ। ਇਹ ਹਸਤਾ ਖਰਾਬ ਆ ਜੀ, ਇਹਨਾਂ ਦੀ ਪੁਰਾਣੀ ਹਾਲਤ ਆ ਜੀ, ਸੱਤਰ ਸਾਲ ਹੋ ਗਏ ਇਹਨਾਂ ਨੂੰ ਲੱਗਿਆ ਨੂੰ। ਇਹਨਾਂ ਨੂੰ ਕਟਾ ਕੇ ਦੁਬਾਰੇ ਦਰਖਤ ਲਵਾਏ ਜਾਣ ਜੀ। ਸਾਡੀ ਬੇਨਤੀ ਹੈ ਜੀ ਪ੍ਰਸ਼ਾਸਨ ਵੱਲੋਂ।
ਕਿਵੇਂ ਦੇਖਦੇ ਹੋ? ਦੇਖਦੇ ਸੀ ਮੈਨੇਜਰ ਮਿਲਣ ਜਾਂਦੇ ਹੋ ਤਾਂ ਮੈਨੇਜਰ ਬਹੁਤ ਗਲਤ ਰੁਖ ਨਾਲ ਬੋਲਦੇ ਨੇ। ਪਹਿਲਾਂ ਤਾਂ ਸਿਕਿਉਰਿਟੀ ਕਹਿੰਦਾ ਮੈਂ ਹੈ ਹੀ ਨਹੀਂ।
ਉਹ ਤਾਂ ਜੀ ਦੇਖੋ ਸਿਕਿਉਰਿਟੀ ਗਾਰਡ ਤਾਂ ਜੀ ਉਹਨਾਂ ਦੀ ਮੰਨਣਗੇ ਜੀ ਜਿਵੇਂ ਮੈਨੇਜਰ ਸਾਹਿਬ ਕਹਿਣਗੇ। ਮੈਨੇਜਰ ਸਾਹਿਬ ਅੰਦਰ ਬੈਠੇ ਨੇ, ਉਹ ਸਾਨੂੰ ਮਿਲਣ ਵਾਸਤੇ ਵੀ ਨਹੀਂ। ਦੇਖੋ ਸਾਡੀ ਜਾਨ ਬਚੀ ਹੈ, ਸਾਡੀ ਜਾਨ ਦਾ ਤਾਂ ਕੋਈ ਮੁੱਲ ਨਹੀਂ। ਉਹਨਾਂ ਦਾ ਆਪਣੀ ਕੁਰਸੀ ਪਿਆਰੀ ਹੈ, ਉਹਨਾਂ ਨੂੰ ਆਪਣੀ ਕੁਰਸੀ ਪਿਆਰੀ ਹੈ। ਤੇ ਉਸ ਤੋਂ ਬਾਅਦ ਸਾਨੂੰ ਦੇਖੋ ਸਿਕਿਉਰਿਟੀ ਗਾਰਡ ਨੂੰ ਵੀ ਕਿਹਾ ਗਿਆ ਵੀ ਇਹਨਾਂ ਨੂੰ ਮਿਲਣ ਨਾ ਦੇ। ਜੇ ਅਸੀਂ ਧੱਕਾ ਕੀਤਾ, ਜ਼ਬਰਦਸਤੀ ਕੀਤੀ, ਉਹਨਾਂ ਮਿੰਨਤ ਤਰਲੇ ਕੀਤੇ ਤਾਂ ਮੈਨੇਜਰ ਸਾਹਿਬ ਨਾਲ ਮਿਲਿਆ ਜੀ ਅਸੀਂ। ਉਂਝ ਤਾਂ ਮਿਲ ਨਹੀਂ ਦਿੰਦੇ ਮੈਨੇਜਰ ਸਾਹਿਬ ਨੂੰ। ਇਹ ਗੁੰਡਾਗਰਦੀ ਹੈ ਸੈਂਟਰ ਸਰਕਾਰ ਦੀ ਇਹ, ਹੋਰ ਕੀ ਹੈ ਜੀ ਇਹ।
ਤੁਸੀਂ ਚਾਹ ਦਾ ਕੰਮ ਕਰਦੇ ਹੋ, ਤੁਹਾਨੂੰ ਵੀ ਕੀ ਪਰੇਸ਼ਾਨੀ ਆਉਂਦੀ ਹੈ?
ਬਹੁਤ ਪਰੇਸ਼ਾਨੀ ਆਉਂਦੀ ਜੀ ਸਰ। ਸਾਡੇ ਤਾਂ ਜੀ ਚਾਹ ਦੁੱਧ ਦੇ ਵਿੱਚ ਆ ਪੱਤੇ ਉੜ ਉੜ ਕੇ ਪੈਂਦੇ ਨੇ। ਕਦੇ ਕੋਠਾ ਸਾਫ਼ ਕਰਦੇ ਆ, ਕਦੇ ਵਿਹੜਾ ਸਾਫ਼ ਕਰਦੇ ਆ, ਕਦੇ ਇੱਧਰੋਂ ਸਾਫ਼ ਕਰਦੇ ਆ, ਕਦੇ ਐ ਕਰਦੇ ਜੀ, ਕਦੇ ਉਹ ਕਰਦੇ ਜੀ।
ਗਾਹਕ ਤਾਂ ਫਿਰ ਪਰੇਸ਼ਾਨ ਹੁੰਦੇ?
ਗਾਹਕ ਵੀ ਪਰੇਸ਼ਾਨ ਹੁੰਦਾ ਜੀ, ਉਹਨਾਂ ਦੇ ਚਾਹ 'ਚ ਡਿੱਗਦਾ ਜੀ ਇਹ ਸਮਾਨ, ਪੱਤਾ ਡਿੱਗਿਆ, ਕਦੇ ਟਾਹਣੀ ਟੁੱਟ ਕੇ ਡਿੱਗੀ। ਇੱਥੇ ਮੋਟਰਸਾਈਕਲ ਖੜਾ ਸੀਗਾ, ਇੱਕ ਗੱਡੀ ਖੜੀ ਸੀ ਜੀ, ਉਹਦੇ ਵੀ ਮਤਲਬ ਉੱਤੇ ਟਾਹਣਾ ਟੁੱਟ ਕੇ ਡਿੱਗਿਆ, ਮੋਟਰਸਾਈਕਲ ਦੇ ਟੁੱਟਿਆ ਜੀ। ਅਸੀਂ ਨਾ ਭੱਜ ਕੇ ਜਾਨ ਬਚਾਉਂਦੇ ਆਪਦੀ, ਸਾਡੇ ਵੀ ਅਸੀਂ ਵੀ ਮਰਦੇ ਜੀ ਇੱਥੋਂ।
ਉਹਦਾ ਬੂਰ ਵੀ ਬਹੁਤ ਭੈੜਾ ਸਫੈਦਿਆਂ ਦਾ, ਅੱਖਾਂ 'ਚ ਪੈਂਦਾ।
ਅੱਖਾਂ 'ਚ ਪੈਂਦਾ ਜੀ ਉਹ ਬੂਰ ਵੀ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਅਸੀਂ ਸੈਂਟਰ ਸਰਕਾਰ ਤੋਂ ਇਹ ਕਰਦੇ ਹਾਂ ਵੀ ਇਹਨਾਂ ਨੂੰ ਦਰਖਤਾਂ ਨੂੰ ਜਾਂ ਤਾਂ ਸੰਗਾਓ ਜਾਂ ਇਹਨਾਂ ਨੂੰ ਕਟਾਓ, ਕੋਈ ਹੱਲ ਤਾਂ ਕਰੋ। ਇਹ ਕਿਹੜਾ ਹੈ ਜੀ ਵੀ ਇੱਕ ਤੂਫਾਨ ਆ ਕੇ ਵਗ ਗਿਆ, ਮੁੜ ਕੇ ਦੁਬਾਰੇ ਤੂਫਾਨ ਨਹੀਂ ਆਉਣਾ। ਤੂਫਾਨ ਤਾਂ ਫੇਰ ਵੀ ਹਾਜ਼ਰ ਖੜਾ ਜੀ, ਕੱਲ੍ਹ ਨੂੰ ਮੀਂਹ ਹਨੇਰੀਆਂ ਫੇਰ ਵੀ ਆਉਣੀਆਂ ਨੇ ਜੀ। ਪ੍ਰਸ਼ਾਸਨ ਨੂੰ ਅਸੀਂ ਐਂ ਕਹਿੰਦੇ ਆ ਵੀ ਮਤਲਬ ਇਹਨੂੰ ਕਟਾ ਕੇ ਕੋਈ ਹੱਲ ਤਾਂ ਕਰੋ, ਕੋਈ ਸਾਡੀ ਗੱਲ ਤਾਂ ਸੁਣੋ ਜੀ। ਸਾਡਾ ਤਾਂ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਹੈਗਾ ਸਰ।
ਨਾਮ ਹੈ ਜੀ?
ਜੋਗਿੰਦਰ ਸਿੰਘ।
ਹਾਂ, ਜਿਹੜਾ ਸਫੈਦਾ ਗਿਰਿਆ ਜੀ ਦੁਕਾਨ ਦੇ ਉੱਪਰ, ਕੀ ਕਹੋਗੇ?
ਇਹ ਸਫੈਦਾ ਅੱਗੇ ਵੀ ਡਿੱਗਦੇ ਆਏ ਨੇ, ਹੁਣ ਆਹ ਟੁੱਟ ਕੇ ਬਹੁਤ ਡਿੱਗੇ ਨੇ। ਦੁਕਾਨ ਦਾ ਖਾਸਾ ਨੁਕਸਾਨ ਹੋਇਆ, ਜਿਹਦਾ ਕਿ ਸਹਿਣ ਨਹੀਂ ਕੀਤਾ ਜਾ ਸਕਦਾ। ਸਾਡੇ ਬੰਦਿਆਂ ਨੇ ਭੱਜ ਕੇ ਇੱਥੋਂ ਪਰਾਂ ਨਿਕਲ ਕੇ ਜਾਨ ਬਚਾਈ ਹੈ। ਬਾਕੀ ਦਾ ਇਹਦਾ ਕੋਈ ਨਾ ਕੋਈ ਹੱਲ ਹੋਵੇ। ਅਸੀਂ ਪਿ- ਪਿੱਛੇ ਵੀ ਬਹੁਤ ਇਹਨਾਂ ਵਾਸਤੇ ਕਹਿੰਦੇ ਰਹੇ ਹਾਂ, ਕਿਸੇ ਨੇ ਕੋਈ ਹੱਲ ਨਹੀਂ ਕਰਿਆ। ਇਸ ਤਰ੍ਹਾਂ ਹੀ ਚੱਲਿਆ ਆ ਰਿਹਾ ਹੈ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਇਸ
ਅਸੀਂ ਇਹ ਕਹਿੰਦੇ ਹਾਂ ਜੀ, ਇਹਨਾਂ ਦਾ ਛੇਤੀ ਤੋਂ ਛੇਤੀ ਜਾਂ ਤਾਂ ਇਹ ਕਟਾ ਕੇ ਪਰਾਂ ਕੱਢੇ ਜਾਣ, ਜਾਂ ਇਹਨਾਂ ਨੂੰ ਕੋਈ ਕੋਈ ਨਾ ਕੋਈ ਹੱਲ ਸਰਕਾਰ ਆਪ ਕਰੇ। ਅਸੀਂ ਕੁਛ ਨਹੀਂ ਇਹਦਾ ਵੀ ਹ- ਵਧਾ ਸਕਦੇ।
ਕੀ ਨਾਮ ਹੈ ਜੀ?
ਤਰਸੇਮ ਕਾਂਸਲ ਜੀ।
ਹਾਂ, ਇਹ ਜਿਹੜੇ ਸਫੈਦੇ ਗਿਰੇ ਨੇ, ਕੀ ਕਾਰਨ ਬਣੇ ਜੀ?
ਇਹ ਜਿਹੜਾ ਜੀ ਆਪਣਾ ਦੋ ਦਿਨ ਪਹਿਲਾਂ ਤੂਫਾਨ ਆਇਆ ਤੇਜ਼, ਉਹਦੇ ਨਾਲ ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜਾ ਸਾਡਾ ਆਹ ਮਤਲਬ ਸਫੈਦਾ ਹੈ ਪੂਰੇ ਦਾ ਪੂਰਾ ਸਾਡੀ ਬਿਲਡਿੰਗ ਦੇ ਉੱਤੇ, ਮੇਰੇ ਆਫਿਸ ਦੇ ਉੱਤੇ ਗਿਰ ਗਿਆ। ਤੇ ਇਹਦੇ ਨਾਲ ਜਿਹੜਾ ਮੇਰਾ ਉਸ ਇਹ ਮਤਲਬ ਏਸੀ ਦਾ ਆਊਟਡੋਰ ਸੀਗਾ ਤੇ ਉੱਪਰ ਟੈਂਕੀ ਪਾਣੀ ਵਾਲੀ ਤੇ ਕਾਫੀ ਵੱਡੀ ਮਾਤਰਾ ਦੇ ਵਿੱਚ ਸਾਡੀ ਫੈਕਟਰੀ ਦੀਆਂ ਚਾਦਰਾਂ ਵਗੈਰਾ ਜਿਹੜੀਆਂ ਟੁੱਟ ਗਈਆਂ ਨੇ। ਤੇ ਜਿਹੜੀ ਅਸੀਂ ਮਤਲਬ ਸਾ- ਅਸੀਂ ਤੇ ਆਪਦੇ ਵਰਕਰਾਂ ਨੇ ਇੱਥੋਂ ਭੱਜ ਕੇ ਆਪਦੀ ਜਾਨ ਬਚਾਈ ਹੈ, ਕਿਉਂਕਿ ਤੁਸੀਂ ਇਹਨਾਂ ਦੀ ਦੇਖ ਸਕਦੇ ਹੋ ਸੱਤਰ ਸੱਤਰ ਫੁੱਟ ਲੰਬੇ ਹੋ ਚੁੱਕੇ ਨੇ ਤੇ ਕਿੰਨੇ ਕਿੰਨੇ ਇਹ ਮੋਟੇ ਨੇ। ਅੱਜ ਤੋਂ ਲਗਾਤਾਰ ਦਸ ਸਾਲ ਦੇ ਅਸੀਂ ਇਹਦੇ ਖਿਲਾਫ ਜਿਹੜੀ ਇਹਨੂੰ ਵਢਾਈ ਦੇ ਲਈ ਮੰਗ ਨੂੰ ਲੈ ਕੇ ਐਫ ਸੀ ਆਈ ਨੂੰ, ਐਫ ਸੀ ਆਈ ਮੈਨੇਜਮੈਂਟ ਨੂੰ ਲੈਟਰ ਖੁਦ ਵੀ ਜਾਰੀ ਕਰ ਚੁੱਕੇ ਹਾਂ। ਇਹਨਾਂ ਦੇ ਜਿਹੜੇ ਉਰੇ ਦੇ ਅਧਿਕਾਰੀ ਨੇ, ਉਹਨਾਂ ਨੂੰ ਵਾਰ-ਵਾਰ ਅਸੀਂ ਲੈਟਰ ਦੇ ਚੁੱਕੇ ਹਾਂ। ਪਹਿਲਾਂ ਤਾਂ ਇਹਨਾਂ ਦੀ ਡਿਮਾਂਡ ਸੀ ਕਿ ਪੰਜਾਬੀ 'ਚ ਸਾਡਾ ਲੈਟਰ ਨਹੀਂ ਚੱਲਦਾ, ਸਾਨੂੰ ਇੰਗਲਿਸ਼ ਦੇ ਵਿੱਚ ਲੈਟਰ ਦਿਓ। ਅਸੀਂ ਉਸ ਤੋਂ ਬਾਅਦ ਇੰਗਲਿਸ਼ ਦੇ ਵਿੱਚ ਲੈਟਰ ਟਾਈਪ ਕਰਾ ਕੇ ਸਾਰੇ ਮੁਹੱਲਾ ਨਿਵਾਸੀਆਂ ਨੇ ਸਾਈਨ ਕਰਵਾ ਕੇ ਦਿੱਤੇ ਵੀ ਇਹ ਜਿਹੜੇ ਸਫੈਦੇ ਨੇ ਇਹ ਖਤਰਨਾਕ ਨੇ, ਬਹੁਤ ਜ਼ਿਆਦਾ ਖਤਰਨਾਕ ਨੇ, ਹਨੇਰੀ ਤੂਫਾਨ ਤੋਂ ਬਿਨਾਂ ਵੀ ਇਹ ਅਕਸਰ ਟੁੱਟਦੇ ਰਹਿੰਦੇ ਨੇਗੇ। ਤੇ ਪਰ ਇਹਦੀ ਕੋਈ ਗੌਰ ਨਹੀਂ ਕਰ ਰਿਹਾ ਡਿਪਾਰਟਮੈਂਟ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਮੋਟਾ ਇਹ ਸਫੈਦੇ ਦਾ ਉਹ ਹੈ ਤੇ ਬਾਕੀ ਵੀ ਤੁਸੀਂ ਨਿਗਾਹ ਮਾਰੋ, ਸਾਰੇ ਝੁਕੇ ਪਏ ਨੇ। ਮਤਲਬ ਇਹ ਨਹੀਂ ਹੈਗਾ ਵੀ ਇਹ ਖਤਰਾ ਟਲ ਗਿਆ। ਭਵਿੱਖ ਦੇ ਵਿੱਚ ਜਿਹੜਾ ਸਾਡੇ ਮਤਲਬ ਭਵਿੱਖ ਦੇ ਵਿੱਚ ਸਾਡੇ ਸਿਰ ਤੇ ਖਤਰਾ ਹੈ, ਉਹ ਫੇਰ ਮੰਡਰਾ ਰਿਹਾ ਹੈ, ਕਿਉਂਕਿ ਜਿਹੜਾ ਵਾਤਾਵਰਨ ਹੈ ਉਹ ਰੈਗੂਲਰ ਮਤਲਬ ਲਗਾਤਾਰ ਖਰਾਬ ਹੋ ਰਿਹਾ ਹੈ ਤੇ ਮੌਸਮ ਵਿਭਾਗ ਦੀਆਂ ਚੇਤਾਵਨੀਆਂ ਨੇ ਵੀ ਅੱਗੇ ਵੀ ਜਾ ਕੇ ਤੂਫਾਨ ਇਸ ਤਰ੍ਹਾਂ ਆ ਸਕਦੇ ਨੇ ਤੇ ਕਦੇ ਵੀ ਕੋਈ ਵੀ ਇੱਥੇ ਜਾਨੀ ਮਾਲੀ ਜਿਹੜਾ ਨੁਕਸਾਨ ਹੈ ਹੋ ਸਕਦਾ। ਇਹ ਰਸਤਾ ਹੈ ਅਨਾਜ ਮੰਡੀ ਨੂੰ ਜਾਣ ਦਾ ਹੀ ਮੇਨ ਹੈ, ਕਲੋਨੀ ਹੈ, ਦਿਨ ਰਾਤ ਇੱਥੋਂ ਦੀ ਲੋਕ ਲੰਘਦੇ ਨੇ। ਖੁਦਾ ਨਾ ਖਾਸਤਾ ਕਦੇ ਫੇਰ ਕੋਈ ਤੂਫਾਨ ਹੋਵੇ ਤੇ ਕੋਈ ਇੱਥੋਂ ਲੰਘ ਰਿਹਾ ਹੋਵੇ, ਰਾਹਗੀਰ ਲੰਘ ਰਿਹਾ ਹੋਵੇ, ਸਫੈਦਾ ਕਿਸੇ ਦੇ ਉੱਪਰ ਗਿਰ ਜੇ, ਜਾਨੀ ਨੁਕਸਾਨ ਹੋ ਜਾ ਹੋ ਸਕਦਾ ਹੈ। ਸੋ ਸਾਡੀ ਸਰਕਾਰ ਨੂੰ ਬੇਨਤੀ ਹੈ।
ਮੈਨੂੰ ਲੱਗਦਾ ਵੀ ਐਫ ਸੀ ਉਡੀਕ ਕਰ ਰਹੇ ਵੀ ਕੋਈ ਵੱਡੀ ਘਟਨਾ ਹੋਵੇ ਫੇਰ ਕਰ।
ਬਿਲਕੁਲ ਜੀ ਬਿਲਕੁਲ। ਪਹਿਲੀ ਗੱਲ ਤਾਂ ਇਹਦਾ ਜਿਹੜਾ ਨਾਮ ਹੈ ਐਫ ਸੀ ਆਈ, ਲੋਕ ਤਾਂ ਕਹਿੰਦੇ ਮਤਲਬ ਜਿਹੜਾ ਸਰਕਾਰ ਦਾ ਮਕਸਦ ਹੈ ਉਹ ਤਾਂ ਹੈਗਾ ਫੂਡ ਕਾਰਪੋਰੇਸ਼ਨ ਆਫ ਇੰਡੀਆ, ਲੇਕਿਨ ਨਹੀਂ, ਫੂਡ ਕਾਰਪੋਰੇਸ਼ਨ ਆਫ ਇੰਡੀਆ ਨਹੀਂ ਕਹਿ ਸਕਦਾ ਮੈਂ ਇਹਨੂੰ, full car corruption full corruption agency ਹੈ ਇਹ। ਸਭ ਤੋਂ ਵੱਧ ਕਰਪਸ਼ਨ ਹੈ ਜਿਹੜੀ ਇਸ ਡਿਪਾਰਟਮੈਂਟ ਦੇ ਵਿੱਚ ਹੁੰਦੀ ਹੈ। ਲੋਕਾਂ ਦੀ ਇੱਥੇ ਕੋਈ ਸੁਣਵਾਈ ਨਹੀਂ ਹੁੰਦੀ ਹੈਗੀ।
ਤੇ ਜਿੰਨਾ ਮਰਜ਼ੀ ਤੁਸੀਂ ਇੱਥੇ ਰੌਲਾ ਪਾ ਲਓ, ਇਹਨਾਂ ਦਾ ਕੀ ਹੈ, ਜਿਹੜੇ ਇੱਥੇ ਦੇ ਅਧਿਕਾਰੀ ਬੈਠੇ ਨੇ, ਮੈਨੇਜਰ ਸਾਹਿਬ ਬੈਠੇ ਨੇ, ਪਹਿਲਾਂ ਤਾਂ ਉਹ ਗੱਲ ਕਰਨ ਨੂੰ ਤਿਆਰ ਨਹੀਂ ਹੁੰਦੇ ਹੈਗੇ ਕਿ ਸਾਡੇ ਬੌਸ ਹੀ ਦੱਸਣਗੇ ਜੀ। ਦੂਸਰੀ ਗੱਲ, ਜੇ ਤੁਸੀਂ ਉਹਨਾਂ ਨਾਲ ਗੱਲ ਕਰਦੇ ਹੋ ਤਾਂ ਉਹ ਫੋਰੈਸਟ ਡਿਪਾਰਟਮੈਂਟ, ਉਹ ਵੀ ਫੋਰੈਸਟ ਡਿਪਾਰਟਮੈਂਟ ਇਹ ਕਹਿੰਦੇ ਨੇ ਵੀ ਐਫ ਸੀ ਦਾ ਵੱਖਰਾ, ਉਹ ਤੇ ਸਿੱਟ ਦਿੰਦੇ ਨੇ ਕਿ ਉਹ ਸਾਨੂੰ ਪਰਮਿਸ਼ਨ ਨਹੀਂ ਦਿੰਦਾ ਵੀ ਇਹ ਸਫੈਦੇ ਵਢਾਏ ਜਾਣ। ਅਸੀਂ ਨਹੀਂ ਕਹਿੰਦੇ ਵੀ ਸਫੈਦਿਆਂ ਨੂੰ ਜੜੋਂ ਵਢਾਓ ਤੁਸੀਂ, ਅਸੀਂ ਕਹਿੰਦੇ ਵੀ ਇਹ ਸਫੈਦੇ ਇੰਨੇ ਭਾਰੀ ਨੇ, ਜਿਹਨਾਂ ਇਹਨਾਂ ਦੇ ਢਾਣੇ ਨੇ ਜਾਂ ਇਹ ਝੁਕੇ ਹੋਏ ਨੇ, ਬਿਲਡਿੰਗ ਗਲੀ ਵਿੱਚ ਸਾਈਡ ਝੁਕੇ ਹੋਏ ਨੇਗੇ, ਤੁਸੀਂ ਇਹਨਾਂ ਦੀ ਛੰਗਾਈ ਕਰਾ ਕੇ ਇਹਨਾਂ ਦਾ ਵਜਨ ਦਾ ਹਲਕਾ ਕਰਾਓ। ਖੁਦਾ ਨਾ ਖਾਸਤਾ ਜ਼ਰੂਰੀ ਨਹੀਂ ਵੀ ਇਹ ਇੱਧਰ ਨੂੰ ਹੀ ਗਿਰੇ, ਇਹ ਐਫ ਸੀ ਦੀ ਆਪਦੀ ਬਿਲਡਿੰਗ ਦੇ ਉੱਤੇ ਵੀ ਗਿਰ ਸਕਦੇ ਨੇ। ਅੰਦਰਲੇ ਪਾਸੇ ਸਾਹਮਣੇ ਮੇਨ ਸੜਕ ਜਾਂਦੀ ਹੈ ਜੀ, ਮੇਨ ਸੜਕ ਦੇ ਉੱਤੇ ਨੇ ਸਫੈਦੇ, ਗਿਰੇ ਵੀ ਨੇ ਪਹਿਲਾਂ, ਉਧਰ ਕਿਸੇ ਰਾਹਗੀਰ ਤੇ ਵੀ ਗਿਰ ਸਕਦਾ। ਇਸ ਕਰਕੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿਸੇ ਨਾ ਕਿਸੇ ਦੀ ਜਾਨ ਲਊਗਾ, ਲੋਕਾਂ ਨੂੰ ਮਾਰੂਗਾ, ਜਾਨੀ ਮਾਲੀ ਨੁਕਸਾਨ ਆ ਜਿਹੜਾ ਇੱਥੇ ਵੱਡਾ ਹੋ ਸਕਦਾ ਜੇ ਅੱਗੇ ਤੂਫਾਨ ਆਉਂਦੇ ਨੇ, ਕੁਛ ਆਉਂਦੇ ਨੇ। ਸੋ ਸਾਡੀ ਕੇਂਦਰ ਸਰਕਾਰ ਦੇ ਅੰਡਰ ਹੈ ਇਹ ਜਿਹੜਾ ਡਿਪਾਰਟਮੈਂਟ ਐਫ ਸੀ ਆਈ, ਸਾਡੀ ਕੇਂਦਰ ਸਰਕਾਰ ਨੂੰ ਤੇ ਇਹ ਐਫ ਸੀ ਆਈ ਮਹਿਕਮੇ ਨੂੰ ਸਖਤ ਰੂਪ ਦੇ ਵਿੱਚ ਚੇਤਾਵਨੀ ਹੈ ਕਿ ਅਸੀਂ ਅੱਜ ਇਹ ਕਹਿਣਾ ਵੀ ਜੇ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਜਾਂ ਕਿਸੇ ਦਾ ਵੀ ਕੋਈ ਜਾਨੀ ਮਾਲੀ ਨੁਕਸਾਨ ਹੋ ਜਾਂਦਾ ਤਾਂ ਉਹਦੇ ਲਈ ਇਹ ਜ਼ਿੰਮੇਵਾਰ ਹੋਣਗੇ। ਨਹੀਂ, ਸਾਡੀ ਇਹ ਬੇਨਤੀ ਵੀ ਹੈ ਵੀ ਇਹਨਾਂ ਨੂੰ ਤੁਸੀਂ ਜਲਦੀ ਤੋਂ ਜਲਦੀ ਸੰਗਾਈ ਕਰਵਾ ਕੇ ਸਫੈਦਿਆਂ ਦਾ ਲੋਕਾਂ ਦਾ ਹੱਲ ਕਰੋ ਇੱਥੇ।
हाँ जी।
वहाँ पर एक बहुत सफ़ेदे बहुत सत्तर साल पुराने लगे हुए हैं।
क्या लगे हुए हैं पुराने? सॉरी।
जो सफ़ेदे दरख्त होते हैं जी,
हाँ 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 हाँ।
वो लगे हुए हैं, सत्तर साल पुराने लगे हुए हैं।
जी।
तो एक दो एक दो दुकानों पर वो गिर गए हैं, उनका काफ़ी नुकसान हुआ है। तो आपके मैनेजर से बात करने गए तो बोला वो डी एम साहब से आप बात करो या उनके पी ए से बात करो इस बात को लेकर।
देखिए जी, इसके अंदर क्या है, हमने फॉरेस्ट डिपार्टमेंट को लिखा हुआ है जी,
जी।
है ना, और मैं एक लेटर और लिखवा देता हूँ और आपको दे देता हूँ जी। हम तो कटवाने के तैयार है, भवानीगढ़ में भी, धूरी में भी।
जी।
एक्चुअल में गोडाउन जो बने थे ना, तभी के लगवाए हुए हैं जी ये,
जी। ठीक है जी।
है ना।
जी।
हाँ, हो गए होंगे ये पचास साठ साल पुराने तो हो ही गए होंगे, सत्तर अस्सी के आसपास गोडाउन बने हुए हैं ये।
जी।
तो अब स्टेट अथॉरिटी भी इसके अंदर कुछ एक्शन लेती नहीं है। ये आता है फॉरेस्ट डिपार्टमेंट में, हम कटवाएंगे तो ये हमें होगी जेल।
जी जी।